ਆਹ ਤਾਂ ਕਹਿਰ ਹੋ ਗਿਆ ਬਈ ਨਜਾਇਜ਼ ਹੀ ਯਾਰ। ਉਹ ਦੇਖੋ ਪਰਾਂ ਆ ਸਾਰੀ ਨਾਲ ਲੱਗੀ ਹੋਈ ਹੈ ਕਣਕ, ਜੇ ਨਾ ਬੁਝੀ ਚੱਕ ਦੂ ਕੰਮ ਹੜ ਗਿਆ।
ਓਏ ਇਹਨੂੰ ਆ ਗਈ ਆਹ।
ਪੈ ਜਾਣਾ ਟਰੈਕਟਰ ਦਾ।
ਉਹ ਤੋਂ ਗੇੜੇ ਪਾ, ਉਧਰ ਕਿੱਥੇ ਲਈ ਜਨਰੇਟਰ ਨੂੰ ਪਿਆ।
ਆਉਂਦਾ ਆਉਂਦਾ ਸਾਡਾ ਇੱਧਰ ਦੀ ਝੁਕਾ ਦੇ ਨੂੰ ਆ ਜਾਣਾ ਸਿੱਧਾ।
ਬਾਟੀ ਓਏ ਓਏ ਆਏ ਨੂੰ ਹੋ ਜਾ।
ਆਹ ਦੇਖੋ ਯਾਰ, ਰੱਬ ਧੱਕਾ ਕਰ ਗਿਆ ਯਾਰ, ਦੇਖੋ ਰੱਬ ਧੱਕਾ ਕਰ ਗਿਆ। ਅੱਗ ਕਿਵੇਂ ਲੱਗੀ ਏ?
ਪਤਾ ਨਹੀਂ, ਇਸ ਤੂੜੀ ਪਾ ਮੈਂ ਇਹਨਾਂ ਨੂੰ ਆਖੀ ਨਾ ਬੱਦਲ ਹੋ ਗਿਆ ਕਿਤੇ ਓਏ।
ਇਹਦਾ ਮਤਲਬ ਸਾਰੀ ਮੱਚ ਗਈ ਹਟੂ ਹੁਣ।
ਓਏ ਟਰੈਕਟਰ ਇੱਧਰ ਲਿਆ ਬਾਈ ਓਏ।
ਯਾਰ ਬਹੁਤ ਗਲਤ ਕੰਮ ਹੋ ਗਿਆ ਉਹਦਾ ਯਾਰ। 7 ਕਿੱਲੇ ਤੇ ਦੁਬਲਾ ਮੱਚ ਗਏ, 7 ਕਿੱਲੇ ਮੱਚ ਗਏ ਹੋਏ ਹੁਣ ਗਾਂ। ਆਹ ਤੱਕੀ ਹੋ ਗਿਆ ਯਾਰ ਬਈ ਯਾਰ, ਅੱਜ ਹੀ ਕਣਕ ਵੱਢਣੀ ਸੀ, ਅੱਜ ਹੀ ਮੱਚ ਗਈ। ਨਾ ਫਾਇਰ ਬ੍ਰਿਗੇਡ ਨੂੰ ਫੋਨ ਕਰਿਆ ਹੋਇਆ, ਨਾ ਉਹ ਆਈ ਆ। ਗਲਤੀ ਹੋਇਆ ਕੰਮ ਆਂਡਾ ਯਾਰ ਬੜਾ। ਓ ਪਰੇ ਹੋ ਜਾ ਸਿਰੇ ਤੋਂ। ਯਾਰ ਆਹ ਬਹੁਤ ਵੱਡਾ ਕੰਮ ਹੋ ਗਿਆ ਯਾਰ ਬਈ, ਸਾਰੇ ਪਿੰਡ ਨੂੰ ਅੱਗ ਪਊਗੀ ਜੇ ਨਾ ਹਟੀ ਇਹ।